ਆ ਗਈ, ਆ ਗਈ, ਆ ਗਈ, ਪੰਜਾਬ ਪੁਲਿਸ ਆਪਣੀ ਆਈ ਤੇ ਆ ਗਈ। ਹੁਣ ਤੁਰਨਾ ਵੀ ਹੋ ਗਿਆ ਏ ਔਖਾ, ਔਖਾ, ਔਖਾ। ਇਹਨਾਂ ਦੀ ਚਾਲ ਕਿਉਂ ਵਿਗੜੀ ਹੋਈ ਹੈ? ਕਿਉਂ ਇਹਨਾਂ ਨੂੰ ਲਾਠੀਆਂ ਦੇ ਸਹਾਰੇ ਤੁਰਨਾ ਪੈ ਰਿਹਾ ਏ? ਹੁਣ ਤਾਂ ਤੁਰਨਾ ਵੀ ਹੋ ਗਿਆ ਏ ਔਖਾ। ਆਖਿਰਕਾਰ ਇਹਨਾਂ ਨੇ ਅਜਿਹਾ ਕੀਤਾ ਕੀ ਹੈ ਜਿਹੜਾ ਪੁਲਿਸ ਕਸਟਡੀ ਦੇ ਵਿੱਚ ਲੰਗੜਾ ਲੰਗੜਾ ਕੇ ਤੁਰ ਰਹੇ ਨੇ? ਕਿਉਂਕਿ ਕਦੀ ਇਹ ਲਲਕਾਰੇ ਮਾਰਿਆ ਕਰਦੇ ਸੀ, ਲੋਕਾਂ ਦੇ ਉੱਤੇ ਹਮਲੇ ਕਰਿਆ ਕਰਦੇ ਸੀ। ਦਰਅਸਲ ਜੇਕਰ ਪੰਜਾਬ ਪੁਲਿਸ ਦੀ ਮੰਨੀਏ ਤੇ ਯੁੱਧ ਨਸ਼ੇ ਵਿਰੁੱਧ ਦੇ ਵਿੱਚ ਬੜ ਰਹੇ ਸੀ ਵਾਧਾ, ਬਸ ਫੇਰ ਕੀ ਸੀ, ਪੁਲਿਸ ਨੇ ਵੀ ਪੂਰਾ ਕਰਤਾ ਘਾਟਾ ਵਾਧਾ। ਪਹਿਲੀ ਜਾਣਕਾਰੀ ਦੇ ਮੁਤਾਬਕ ਇਹਨਾਂ ਨੇ ਬਠਿੰਡਾ ਦੇ ਇੱਕ ਸਮਾਜ ਸੇਵੀ ਨੂੰ ਘੇਰ ਲਿਆ, ਕਿਉਂਕਿ ਇਹਨਾਂ ਨੂੰ ਸ਼ੱਕ ਸੀ ਕਿ ਉਹ ਪੰਜਾਬ ਪੁਲਿਸ ਨੂੰ ਨਸ਼ੇ ਦੀਆਂ ਸੂਚਨਾਵਾਂ ਦਿੰਦਾ ਏ। ਉਹਨਾਂ ਨੇ ਉਸ ਨੂੰ ਜ਼ਿੰਦਗੀ ਤੇ ਮੌਤ ਦੇ ਵਿੱਚ ਜੂਝਣ ਲਈ ਮਜਬੂਰ ਕਰਤਾ। ਇਸ ਗੱਲ ਦੀ ਜਾਣਕਾਰੀ ਜਦੋਂ ਬਠਿੰਡਾ ਪੁਲਿਸ ਨੂੰ ਲੱਗੀ ਤੇ ਬਸ ਫੇਰ ਕੀ ਸੀ, ਪੁਲਿਸ ਵੀ ਆਪਣੀ ਆਈ ਤੇ ਆ ਗਈ। ਕੱਲੇ ਕੱਲੇ ਨੂੰ ਲੱਭਿਆ, ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਪੂਰੇ ਸੱਤ ਆਰੋਪੀ ਪੁਲਿਸ ਨੇ ਲੱਭ ਲਏ। ਸੱਤਾਂ ਨੂੰ ਗ੍ਰਿਫਤਾਰ ਕਰ ਲਿਆ ਏ ਤੇ ਉਹਨਾਂ ਚੋਂ ਜਿਹੜੇ ਮੁੱਖ ਦੋਸ਼ੀ ਨੇ, ਜਿਨ੍ਹਾਂ ਨੇ ਬਾਹਲੀ ਟੱਪੂ ਟੱਪੂ ਲਾਈ ਸੀ, ਉਹਨਾਂ ਦਾ ਇਹ ਹਾਲ ਹੋ ਗਿਆ ਕਿ ਹੁਣ ਘਿਸ ਘਿਸ ਕੇ ਤੁਰ ਰਹੇ ਨੇ। ਆਓ ਤੁਹਾਨੂੰ ਸੁਣਾ ਦਿੰਦੇ ਹਾਂ ਐਸਐਸਪੀ ਬਠਿੰਡਾ ਦੀ ਜ਼ੁਬਾਨੀ, ਆਖਰਕਾਰ ਇਹਨਾਂ ਦਾ ਇਹ ਹਾਲ ਕਿਉਂ ਕੀਤਾ ਗਿਆ। DAINIKMAIL PUNJABI TV ਦੇ ਲਈ ਜਤਿੰਦਰਪਾਲ ਕਲੇਰ ਦੀ ਰਿਪੋਰਟ।
ਇਹਨਾਂ ਤੋਂ ਇਹੀ ਪਤਾ ਲੱਗਿਆ ਕਿ ਜਿਹੜਾ ਇਹ ਪਵਨ ਸੁੱਖੀ ਹੈ, ਇਹਦੇ ਤੇ ਪਹਿਲਾਂ ਤਿੰਨ ਚਾਰ ਐਨਡੀਪੀਐਸ ਦੇ ਪਰਚੇ ਦਰਜ ਹੈ ਔਰ ਇਹਨਾਂ ਚੋਂ ਇੱਕ ਤੇ ਕੁਝ ਲੜਾਈ ਝਗੜੇ ਦੇ, ਬਾਕੀਆਂ ਦੀ ਕੋਈ ਕ੍ਰਿਮੀਨਲ ਹਿਸਟਰੀ ਨਹੀਂ ਹੈ। ਬਟ ਸਿੰਸ ਸਾਨੂੰ ਪਤਾ ਲੱਗਿਆ ਕਿ ਜਿਹੜਾ ਅ, ਪ੍ਰੇਮ ਹੈ, ਇੱਕ ਸਮਾਜ ਸੇਵੀ ਹੈ ਔਰ ਸਾਡੀ ਜਿਹੜੀ ਪੰਜਾਬ ਪੁਲਿਸ ਦੀ, ਪੰਜਾਬ ਸਰਕਾਰ ਦੀ ਰਾਦਰ ਇੱਕ ਨਸ਼ੇ ਦੇ ਖਿਲਾਫ ਜਿਹੜਾ ਯੁੱਧ ਚੱਲ ਰਿਹਾ ਹੈ, ਉਹਦੇ 'ਚ ਸਾਨੂੰ ਸਾਡੇ ਨਾਲ ਖੜਾ ਹੈ। So I want to convey to this ਕਿ ਜਿਹੜੇ ਇਸ ਤਰ੍ਹਾਂ ਦੇ ਲੋਕ ਹੈ, ਜਿਹੜੇ ਸਰਕਾਰ ਦੇ ਨਾਲ ਔਰ ਨਸ਼ੇ ਦੇ ਵਿਰੋਧੀ ਜਿਹੜੀ ਮੁਹਿੰਮ ਚੱਲ ਰਹੀ ਹੈ, ਉਹਦੇ ਨਾਲ ਸਾਡੇ ਨਾਲ ਖੜੇ ਹੈ, ਅਸੀਂ ਸਾਰੇ ਇਨਕਲੂਡਿੰਗ ਮੀ ਐਜ਼ ਐਸਐਸਪੀ ਉਹਦੇ ਨਾਲ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਖੜੇ ਹਾਂ। ਔਰ ਜਿਹੜੇ ਇਸ ਤਰ੍ਹਾਂ ਕੋਈ ਇਸ ਤਰ੍ਹਾਂ ਦੇ ਇਨਸਾਨ ਤੇ ਸੋਚਣਗੇ ਵੀ ਕਿ ਅਸੀਂ ਉਹਨੂੰ ਬੋਡੀਲੀ ਹਾਰਮ ਕਰਾਂਗੇ ਜਾਂ ਇੰਜਰ ਕਰਾਂਗੇ, ਉਹਦੇ ਤੇ ਅਸੀਂ ਐਗਜ਼ੈਂਪਲਰੀ ਉਹਨਾਂ ਨੂੰ ਪਨਿਸ਼ ਵੀ ਕਰ ਰਹੇ ਹਾਂ। ਉਹਨਾਂ ਤੇ ਸਖਤ ਤੋਂ ਸਖਤ ਅਸੀਂ ਸੈਕਸ਼ਨਸ ਲਗਾ ਕੇ ਵਿਦਿਨ ਚੌਦਾਂ ਘੰਟੇ ਉਹਨਾਂ ਨੂੰ ਅਰੈਸਟ ਕੀਤਾ ਹੈ ਐਂਡ we will ensure ਕਿ ਉਹਨਾਂ ਨੂੰ ਕਨਵਿਕਸ਼ਨ ਹੁੰਦੀ ਹੈ। ਔਰ I want to convey through you ਇੱਕ ਹੋਰ ਗੱਲ ਕਿ ਜਿਹੜੀ ਪੰਜਾਬ ਸਰਕਾਰ ਹੈ, ਉਹ ਇਸ ਯੁੱਧ 'ਚ ਬਹੁਤ ਹੀ ਅ, ਪੂਰੇ ਪੁਰਜੋਰ ਨਾਲ ਲੱਗੀ ਹੋਈ ਹੈ, ਇਨਕਲੂਡਿੰਗ ਬਠਿੰਡਾ ਪੁਲਿਸ। ਸੋ ਕਿਸੇ ਵੀ ਅ, ਵਿਅਕਤੀ ਨੇ ਜਦੋਂ ਸਾਨੂੰ ਇਸ ਡਰੱਗਸ ਤੇ ਸੇ- ਜਿਹੜੀ ਸਾਡੀ ਡਰਾਈਵ ਹੈ, ਉਹਦੇ 'ਚ ਸਾਡਾ ਸਾਥ ਦੇਣਾ ਹੈ। ਤੁਸੀਂ ਬਿਲਕੁਲ ਵੀ ਇਸ ਗੱਲ ਤੋਂ ਨਹੀਂ ਡਰਨਾ ਕਿ ਕੋਈ ਤੁਹਾਨੂੰ ਇਸ ਤਰ੍ਹਾਂ ਅਟੈਕ ਕਰੇਗਾ।